ਹਾਂਜੀ, ਮੇਰਾ ਨਾਮ ਜੀ ਮੋਤੀ ਜੀ।
ਹਾਂਜੀ, ਕਿੰਨਾ ਟਾਈਮ ਲੱਗਿਆ ਤੁਹਾਨੂੰ?
ਸਾਨੂੰ ਟਾਈਮ ਮਤਲਬ ਆਧਾ ਘੰਟੇ ਤੋਂ ਜ਼ਿਆਦਾ ਲੱਗਿਆ ਲੱਭਦੇ ਲੱਭਦੇ। ਤੁਹਾਨੂੰ ਪਤਾ ਗੰਦੇ ਨਾਲੇ 'ਚ ਕੋਈ ਉੱਦਾਂ ਵੜਦਾ ਨਹੀਂ, ਪਰ ਆਪਾਂ ਐਮਐਲਏ ਸਾਹਿਬ ਦੇ ਕਹਿਣ ਤੇ ਮਤਲਬ ਤੁਰੰਤ ਕਿ ਆਪਾਂ ਆ ਗਏ ਜਿੱਦਾਂ ਚਲੋ ਹੁਣ ਗੰਦੇ ਨਾਲੇ 'ਚ ਕੋਈ ਵੜਦਾ ਨਹੀਂ, ਤੁਹਾਨੂੰ ਪਤਾ ਸਰ, ਰਾਤ ਨੂੰ ਵੀ ਜਾਂ ਗਿੱਧਾ ਵੀ ਮਤਲਬ, ਪਰ ਉਹਨਾਂ ਦਾ ਆਪਾਂ ਸ਼ੁਕਰੀਆ ਅਦਾ ਕਰੀ ਜਾਈਏ ਕਿ ਚਲੋ ਉਹਨਾਂ ਨੂੰ ਆਪਾਂ ਬੁਲਾ ਲਿਆ, ਆਪਾਂ ਡੈਡ ਬੋਡੀ ਉਹਨਾਂ ਦੇ ਹਵਾਲੇ ਕਰਤਾ ਜੀ ਅਸੀਂ। ਹਾਂਜੀ ਹਾਂਜੀ।
ਇੱਕ ਸ਼ਾਮ ਦੀ ਇੱਕ ਮ- ਬਹੁਤ ਹੀ ਮੰਦਭਾਗੀ ਘਟਨਾ ਘਟੀ, ਜਿਸ ਦੇ ਵਿੱਚ ਸਾਡੇ ਇੱਕ ਬਾਰਾਂ ਸਾਲ ਦਾ ਬੱਚਾ ਜਿਹੜਾ ਦਰਿਆ ਦੇ ਵਿੱਚ ਗਿਰ ਗਿਆ ਔਰ ਤਕਰੀਬਨ ਉਸ ਪਰਿਵਾਰ ਦੇ ਨਾਲ ਹਮਦਰਦੀ ਹਮਦਰਦੀ ਸਾਡੀ ਸਾਰਿਆਂ ਦੀ ਹੈ, ਪਰ ਕਿਤੇ ਨਾ ਕਿਤੇ ਅਸੀਂ ਉਹਦਾ ਬੱਚਾ ਨਹੀਂ ਮੋੜ ਸਕੇ। ਪਰ ਮਿਹਨਤ ਕਰਕੇ ਸਾਰਿਆਂ ਨੇ ਹੀ, ਸਾਡੀ ਐਡਮਿਨਿਸਟ੍ਰੇਸ਼ਨ ਨੇ ਔਰ ਸਾਰੇ ਮੁਹੱਲਾ ਨਿਵਾਸੀਆਂ ਨੇ ਮਿਲ ਕੇ ਇੱਕ ਉਪਰਾਲਾ ਕਰਕੇ ਤਿੰਨ ਚਾਰ ਘੰਟੇ ਆਪਰੇਸ਼ਨ ਜਿਹੜਾ ਚੱਲਿਆ ਔਰ ਖਾਸ ਤੌਰ ਤੇ ਸਾਡੇ ਅ, ਫਿਲੌਰ ਤੋਂ ਆਏ ਸੀ ਗੋਤਾਖੋਰ, ਉਹਨਾਂ ਨੇ ਬੜੀ ਮਿਹਨਤ ਕੀਤੀ। ਉਹਨੇ ਮਿਹਨਤ ਕਰਕੇ ਬੱਚੇ ਦੀ ਜਿਹੜੀ ਡੈੱਡ ਬੋਡੀ ਸਾਨੂੰ ਮਿਲ ਗਈ ਹੈ। ਅਸੀਂ ਉਹ ਡੈੱਡ ਬੋਡੀ ਜਿਹੜੀ ਹੈ ਅ, ਸਿਵਲ ਹਸਪਤਾਲ ਭੇਜੀ ਹੈ। ਤੇ ਉਹਦੇ ਫਾਦਰ ਦੇ ਨਾਲ ਉਹਦੇ ਮੁੰਡਿਆਂ ਨੇ ਬੜੀ ਮਿਹਨਤ ਕੀਤੀ ਹੈ। ਰਿੰਕੂ ਦੀ ਟੀਮ ਹੈ ਸਾਰੀ, ਇਹਨਾਂ ਨੇ ਤਕਰੀਬਨ ਡੇਢ ਘੰਟਾ ਲਗਾ ਕੇ ਉਹ ਬੱਚੇ ਡੈੱਡ ਬੋਡੀ ਮਿਲ ਗਈ ਸਾਨੂੰ। ਅਸੀਂ ਬੱਚਿਆਂ ਦੇ ਮਾਂ-ਬਾਪ ਦੇ ਹਵਾਲੇ ਕਰ ਦਿੱਤੀ ਹੈ, ਕਿਉਂਕਿ ਮਾਂ-ਬਾਪ ਦਾ ਬੱਚਾ ਤਾਂ ਵਾਪਸ ਨਹੀਂ ਆ ਸਕਦਾ, ਪਰ ਜਿਹੜੀ ਮਨ ਦੇ ਵਿੱਚ ਇਹ ਸੀ ਕਿ ਡੈੱਡ ਬੋਡੀ ਨਹੀਂ ਮਿਲ ਰਹੀ, ਉਹ ਥੋੜ੍ਹਾ ਜਿਹਾ ਸਕੂਨ ਮਿਲਿਆ। ਇਸ ਕਰਕੇ ਸਾਡੀ ਸਿੰਪਥੀ ਪਰਿਵਾਰ ਦੇ ਨਾਲ ਹੈ ਔਰ ਜਿੱਥੇ ਵੀ ਪਰਿਵਾਰ ਕਹੇਗਾ ਅਸੀਂ ਬਿਲਕੁਲ ਨਾਲ ਖੜਾਂਗੇ। ਜਿੱਥੇ ਕੋਈ ਦਿੱਕਤ ਆਏਗੀ, ਲੋੜ ਪਏਗੀ, ਅਸੀਂ ਬਿਲਕੁਲ ਨਾਲ ਆ। ਔਰ ਆਸ ਹੈ ਕਿ ਆਪਾਂ ਇਸ ਤਰ੍ਹਾਂ ਹੀ ਰਲ ਮਿਲ ਕੇ, ਕਿਉਂਕਿ ਇਹ ਬੜੀ ਘੜੀ ਜਿਹੜੀ ਸੀ ਨਾ, ਬੜੀ ਦੋ ਤਿੰਨ ਘੰਟੇ ਸਾਡੇ ਸਾਰਿਆਂ ਵਾਲੇ ਵਾਸਤੇ ਇੱਕ ਬਹੁਤ ਵੱਡਾ ਇੱਕ ਚੈਲੰਜ ਸੀਗਾ, ਉਹ ਅਸੀਂ ਕਬੂਲ ਕਰਕੇ ਅ, ਉਸ ਨੂੰ ਬੱਚੇ ਨੂੰ ਨਹੀਂ ਬਚਾ ਸਕੇ, ਪਰ ਬੱਚੇ ਦੀ ਡੈੱਡ ਬੋਡੀ ਅਸੀਂ ਕਢਾ ਲਈ ਦਰਿਆ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਦੁੱਖ ਦੀ ਗੱਲ ਹੈ, ਬੱਚਾ ਜਿਹੜਾ ਹੈ ਉਹ ਗਿਰ ਗਿਆ ਦਰਿਆ ਦੇ ਵਿੱਚ ਔਰ ਡੈੱਡ ਬੋਡੀ ਜਿਹੜੀ ਹੈ ਲੱਭਣ ਦੇ ਲਈ ਜੋ ਮੁਸ਼ੱਕਤ ਬੱਗਾ ਸਾਹਿਬ ਨੇ ਕੀਤੀ ਹੈ, ਖਾਸ ਕਰਕੇ ਸਾਡੇ ਸਭ ਤੋਂ ਪਹਿਲਾਂ ਹੀ ਇੱਥੇ ਆ ਗਏ, ਜਾਮਾ ਮਸਜਿਦ ਵਾਲੇ ਵੀ ਬਾਅਦ ਚੋਂ ਪਹੁੰਚੇ, ਉਹ ਤੋਂ ਵੀ ਪਹਿਲਾਂ ਆ ਗਏ ਸੀਗੇ ਔਰ ਉਹਦੇ ਮਾਪੇ ਦੇ ਨਾਲ ਅਸੀਂ ਖੜ੍ਹੇ ਹਾਂ। ਐਮਐਲਏ ਸਾਹਿਬ ਮੌਜੂਦ ਨੇ, ਇਨਸ਼ਾਅੱਲਾ ਜੋ ਕੁਝ ਵੀ ਹੋ ਸਕੇਗਾ ਉਹ ਕੀਤਾ ਜਾਏਗਾ ਇਨਸ਼ਾਅੱਲਾ। ਉਹਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਲੇਕਿਨ ਜ਼ਖਮਾਂ ਤੇ
ਆਓ ਫਿਰ ਉਧਰ ਹੀ ਚੱਲਦੇ ਆ। ਆਓ ਜੀ ਭਾਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ ਤਾਂ ਮੈਂ ਅ, ਰੱਬ ਦਾ ਸ਼ੁਕਰ ਕਰਦਾ ਕਿ ਇੱਕ ਨੇਕ ਇਨਸਾਨ ਜਿਹੜਾ ਇਸ ਇਲਾਕੇ ਨੂੰ ਐਮਐਲਏ ਮਿਲਿਆ। ਮਾਮਲਾਤ ਬਹੁਤ ਹੁੰਦੇ ਆ, ਇਖਤਲਾਫਾਤ ਬਹੁਤ ਹੁੰਦੇ ਆ, ਪਰ ਅੱਜ ਜੋ ਇਸ ਦੁੱਖ ਦੀ ਘੜੀ ਦੇ ਵਿੱਚ ਉਸ ਪਰਿਵਾਰ ਦੇ ਨਾਲ ਜੋ, ਕਿਉਂਕਿ ਉਹ ਪਰਿਵਾਰ ਪਰਦੇਸੀ ਹੈ, ਇੱਥੇ ਉਹਦਾ ਕੋਈ ਨਹੀਂ ਹੈਗਾ। ਔਰ ਜਿੰਨੀ ਕਿਉਂਕਿ ਜਦੋਂ ਤੱਕ ਐਮਐਲਏ ਸਾਹਿਬ ਇੱਥੇ ਨਹੀਂ ਪਹੁੰਚੇ ਸੀ, ਉਸ ਤੋਂ ਪਹਿਲਾਂ ਜੋ ਪ੍ਰਸ਼ਾਸਨ ਦਾ ਰਵੱਈਆ ਸੀ ਉਹ ਸਭ ਨੇ ਦੇਖਿਆ, ਮਗਰ ਐਮਐਲਏ ਸਾਹਿਬ ਨੇ ਜਦੋਂ ਮੌਕੇ ਤੇ ਪਹੁੰਚੇ ਨੇ, ਉਹਦੇ ਬਾਅਦ ਜੋ ਸਖਤੀ ਨਾਲ ਪ੍ਰਸ਼ਾਸਨ ਨੂੰ ਵੀ ਜਿਹੜਾ ਕਿ ਖਿੱਚਿਆ ਤੇ ਉਹਦੇ ਬਾਅਦ ਇੱਥੇ ਸਾਰੇ ਮੌਜੂਦ ਹੋਏ ਅਫਸਰ। ਔਰ ਸਭ ਨਾਲੋਂ ਵੱਡਾ ਜਿਹੜਾ ਕਿ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਗੋਤਾਖੋਰ ਆਏ ਵਿਚਾਰੇ, ਇਹਨਾਂ ਨੇ ਬੜੀ ਰਾਤ ਦੇ, ਕਿਉਂਕਿ ਇਹ ਕਿੰਨਾ ਵਕਤ ਹੈ ਇਸ ਟਾਈਮ, ਮੇਰੇ ਖਿਆਲ ਨਾਲ ਗਿਆਰਾਂ ਤੋਂ ਉੱਤੇ ਹੋ ਚੁੱਕੇ ਆ, ਔਰ ਹਨੇਰੇ ਦੇ ਵਿੱਚ ਔਰ ਗੰਦਾ ਨਾਲੇ ਦਾ ਪਾਣੀ ਤੁਹਾਨੂੰ ਵੀ ਪਤਾ ਕਿੱਦਾਂ ਦਾ, ਇਹ 'ਚ ਉਤਰਨਾ ਬੜਾ ਔਖਾ ਕੰਮ ਹੈ। ਤੇ ਇਹਨਾਂ ਦਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਅੱਲਾਹ ਤਾਲਾ ਤੋਂ ਉਸ ਬੱਚੇ ਲਈ ਦੁਆ ਵੀ ਕਰਦੇ ਹਾਂ, ਉਹਦੇ ਘਰ ਵਾਲਿਆਂ ਲਈ ਵੀ ਦੁਆ ਕਰਦੇ ਹਾਂ ਕਿ ਅੱਲਾਹ ਤਾਲਾ ਉਹਦੇ ਮਾਪੇ ਨੂੰ ਸਬਰ ਕਰਨ ਦੀ ਤੌਫੀਕ ਅਤਾ ਫਰਮਾਏ। ਤੇ ਅਸੀਂ ਇੱਕ ਵਾਰ ਫਿਰ ਐਮਐਲਏ ਸਾਹਿਬ ਦਾ ਬਹੁਤ ਬਹੁਤ ਦਿਲੋਂ ਰਿਣੀ ਵੀ ਹਾਂ ਔਰ ਧੰਨਵਾਦੀ ਵੀ ਹਾਂ ਜੀ।
ਅੱਜ ਜਿਹੜੀ ਨਿਊ ਕੁੰਦਨਪੁਰੀ ਦੀ ਪੁਲੀ ਤੇ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਬੜੀ ਨਿੰਦਣਯੋਗ ਘਟਨਾ ਹੈ। ਤੁਸੀਂ ਦੇਖ ਸਕਦੇ ਹੋ ਇੱਕ ਬੱਚੇ ਦੀ ਜਾਨ ਚਲੀ ਗਈ ਹੈ। ਪਰ ਮੈਂ ਇੱਕ ਘਟਨਾ ਦੇ ਨਾਲ ਨਾਲ ਇੱਕ ਦਾਤ ਵੀ ਦਿੰਦਾ ਕਿ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ, ਇਹ ਕੋਈ ਬਟਰਿੰਗ ਨਹੀਂ ਹੈਗੀ। ਅੱਜ ਤੱਕਣ ਲਗਭਗ ਸਾਲ ਦੇ ਵਿੱਚ ਇਸ ਇਲਾਕੇ 'ਚ ਚਾਲੀ ਸਾਲ ਹੋ ਗਏ ਮੈਨੂੰ ਰਹਿੰਦੇ ਆ, ਚਾਲੀ ਸਾਲ 'ਚ ਮੈਂ ਕਿੰਨੇ ਐਮਐਲਏ ਦੇਖੇ, ਕਿੰਨੇ ਆਏ ਤੇ ਕਿੰਨੇ ਗਏ।
ਆ ਗੋਤਾ ਕਰ। ਹੈਰੀ, ਇੱਧਰ ਆਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲੋਕਾਂ ਦੇ ਦੁੱਖ ਸੁੱਖ 'ਚ ਮੈਂ ਕਿਸੇ ਐਮਐਲਏ ਨੂੰ ਦੇਖਿਆ, ਪਹਿਲੀ ਵਾਰ ਦੇਖਿਆ ਕਿ ਮਦਨ ਲਾਲ ਬੱਗਾ ਜੀ ਲਗਾਤਾਰ ਸਾਢੇ ਤਿੰਨ ਸਾਲ ਤੋਂ ਲੋਕਾਂ ਦੇ ਦੁੱਖ ਸੁੱਖ 'ਚ ਨਾਲ ਖੜਦੇ ਆ।
ਤੁਸੀਂ ਬਹੁਤ ਨੇਕ ਕੰਮ ਕੀਤਾ। ਉਹਨਾਂ ਦੇ ਮਾਪੇ ਨੂੰ ਤੁਸੀਂ, ਜ਼ਿੰਦਗੀ ਤਾਂ ਉਸ ਬੱਚੇ ਦੀ ਰਹੀ ਨਹੀਂ, ਪਰ ਦੇਖ ਕੇ ਉਹਨਾਂ ਨੂੰ ਸਕੂਨ ਹੋ ਗਿਆ ਹੋਊਗਾ।
ਰਾਤ ਦੇ ਗਿਆਰਾਂ ਵੱਜ ਗਏ ਆ, ਗੰਦੇ ਨਾਲੇ ਦੀ ਪੁਲੀ ਤੇ ਉਹ ਤੇ ਉਹਨਾਂ ਦੇ ਬੇਟਾ ਗੌਰਵ ਜੀ, ਤੁਸੀਂ ਦੇਖ ਲਓ ਪਰਿਵਾਰ ਵੀ ਨਾਲ ਜੁੜਿਆ ਹੋਇਆ ਹੈ, ਬੜੀ ਵੱਡੀ ਗੱਲ ਹੈ।
ਤੇ ਮੈਂ ਐਮਐਲਏ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ। ਰੱਬ ਕਿਸੇ ਦਾ ਬੱਚਾ ਨਾ ਖੋਵੇ। ਬੜੀ ਤਕਲੀਫ ਵਾਲਾ ਮੰਜ਼ਰ ਸੀਗਾ ਇਹ।
ਮੈਂ ਇੱਥੇ ਐਮਐਲਏ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡਾ ਮੇਰੇ ਭਰਾ ਦਾ ਇਲਾਕਾ, ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਇੱਥੋਂ ਮੇਰਾ ਭਰਾ ਤੇ ਮੇਰੀ ਭਾਬੀ ਤੋਂ ਕੌਂਸਲਰ ਬਣੇ ਆ।
ਤੁਹਾਡਾ ਸਾਰਿਆਂ ਦਾ।
ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬੱਗਾ ਜੀ ਦਾ ਕਿ ਇੰਨੀ ਰਾਤ ਨੂੰ ਖੜ ਕੇ ਇਹਨਾਂ ਨੇ ਜਿਹੜਾ ਕੰਮ ਕਰਾਇਆ, ਬੱਚੇ ਡੈੱਡ ਬੋਡੀ ਮਿਲੀ ਹੈ। ਤੇ ਫਿਰ ਦੁਬਾਰਾ ਤੋਂ ਇਲਾਕਾ ਨਿਵਾਸੀਆਂ ਦਾ ਧੰਨਵਾਦ ਹੈ ਤੇ ਬੱਗਾ ਜੀ ਦੇ ਬਹੁਤ ਬਹੁਤ ਧੰਨਵਾਦ।